ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਮੈਂ ਬਣਾਉਣ ਲੱਗੀ ਆ ਮੱਖਣੀ, ਮਲਾਈ ਤੋਂ ਮੱਖਣੀ ਆ। 10-11 ਦਿਨ ਦੀ ਆ ਬਸ, ਤੇ ਇਹ ਤੋਂ ਮੈਂ ਤੁਹਾਨੂੰ ਮੱਖਣੀ ਬਣਾ ਕੇ ਦਿਖਾਉਂਗੀ। ਹਾਂਜੀ, ਮੈਂ ਪਾ ਲਈ ਹੁਣ ਮੈਂ ਮਲਾਈ ਇਹਦੇ 'ਚ, ਸਗਲੇ 'ਚ। ਇਹਦੇ 'ਚ ਆਪਾਂ ਪਾਵਾਂਗੇ ਥੋੜਾ ਜਿਹਾ ਪਾਣੀ ਇਹਦੇ 'ਚ ਇਦਾਂ ਕਰਕੇ। ਥੋੜਾ ਜਿਹਾ ਹੋਰ ਪਾ ਲੈਣਾ। ਨਾਰਮਲ ਪਾਣੀ ਪਾਉਣਾ ਵਾ ਇਹ, ਇਦਾਂ ਕਰਕੇ। ਮੈਂ ਇਦਾਂ ਹੀ ਕਰਦੀ ਹੁੰਦੀ ਆ ਮਲਾਈ ਨੂੰ। ਤੇ ਆਪਾਂ ਵੈਸੇ ਵੀ ਪਾ ਕੇ ਸਿੱਧੀ ਮਲਾਈ ਵੀ ਗਰਮ ਕਰ ਸਕਦੇ ਆ, ਉਹਦੇ ਨਾਲ ਘਿਓ ਘੱਟ ਨਿਕਲਦਾ ਜੀ। ਜੇ ਮੱਖਣੀ ਬਣਾ ਕੇ ਆਪਾਂ ਘਿਓ ਬਣਾਵਾਂਗੇ, ਉਹਦੇ ਨਾਲ ਘਿਓ ਵੱਧ ਨਿਕਲਦਾ ਵਾ, ਨਾਲੇ ਦਾਣੇਦਾਰ ਘਿਓ ਬਣਦਾ ਵਾ। ਉਦਾਂ ਦਾਣੇਦਾਰ ਘਿਓ ਨਹੀਂ ਬਣਦਾ ਜਦੋਂ ਆਪਾਂ ਸਿੱਧੀ ਮਲਾਈ ਗਰਮ ਕਰਦੇ ਹਾਂ। ਵੈਸੇ ਆਪਣਾ ਆਪਣਾ ਤਰੀਕਾ ਹੁੰਦਾ ਜੀ, ਇਹ ਮੈਂ ਆਪਦਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਬਾਕੀ ਜਿਹੜੇ ਕੰਮ ਕਰਦੇ ਸਾਰੇ ਵਧੀਆ ਹੀ ਕੰਮ ਕਰਦੇ ਆ, ਕੋਈ ਘਟੀਆ ਕੰਮ ਨਹੀਂ ਕਰਦਾ। ਤਰੀਕਾ ਹੁੰਦਾ ਅਲੱਗ-ਅਲੱਗ। ਮੇਰਾ ਤਰੀਕਾ ਇਹ ਆ ਜੀ ਕੰਮ ਕਰਨ ਦਾ ਇੱਦਾਂ ਬਸ। ਇਹ ਸਿਰਫ ਮੈਂ 2 ਮਿੰਟ ਲਈ ਲਾਈਟ ਤੇ ਚਲਾਈ ਸੀ ਬਸ, ਤੇ ਮੁੜ ਕੇ ਮੈਂ ਇਦਾਂ ਹੀ ਕਰੂੰਗੀ। ਆ ਦੇਖੋ ਜੀ, ਇਦਾਂ ਮੱਖਣੀ ਬਣ ਜਾਣੀ ਆ। ਉਹ ਕਿਉਂਕਿ ਮੈਂ ਫਰਿੱਜ ਚੋਂ ਕੱਢੀ ਸੀ, ਥੋੜੀ ਜਿਹੀ ਕੈੜੀ ਸੀਗੀ ਉਹ, ਤਾਂ ਕਰਕੇ ਮੈਂ ਲਾਈਟ ਤੇ ਲਾਈ ਸੀ, ਨਹੀਂ ਮੈਂ ਬਸ ਇਦਾਂ ਹੀ ਕਰ ਲੈਂਦੀ ਹੁੰਦੀ ਆ। ਬਸ ਆਹ ਦੇਖੋ ਜੀ, ਮੱਖਣੀ ਕਿੰਨੀ ਵਧੀਆ ਬਣੀ ਆ। ਨੇੜੇ ਕਰਕੇ ਦਿਖਾ ਲਾ ਦੀ, ਦੇਖੋ। ਇਹਨੂੰ ਮੈਂ ਕਰ ਦੂੰਗੀ ਹੁਣ ਗਰਮ ਪਾਣੀ ਨਾਲ ਸਾਫ਼ ਪਹਿਲਾਂ, ਫਿਰ ਤੁਹਾਨੂੰ ਮੈਂ ਦਿਖਾਉਣੀ ਆ। ਆਹ ਦੇਖੋ ਜੀ, ਇਦਾਂ ਕਰਕੇ ਮੱਖਣੀ ਬਹੁਤ ਵਧੀਆ ਬਣੀ ਆ।
ਇਦਾਂ ਕੱਢ ਕੇ ਆਪਾਂ ਪਾਣੀ ਕੱਢ ਦੇਣਾ ਇਹਦੇ ਚ ਸਾਰਾ ਇਦਾਂ। ਆਹ ਦੇਖੋ ਜੀ, ਇਦਾਂ। ਇਹ ਸਿਰਫ ਮੇਰੀ 10-11 ਦਿਨ ਦੀ ਮਲਾਈ ਆ ਜੀ। ਮਲਾਈ ਜਦੋਂ ਆਪਾਂ ਦੁੱਧ ਗਰਮ ਕਰਦੇ ਆ ਤੇ ਆਪਾਂ ਜਦੋਂ ਨਾ ਉਬਾਲਾ ਦਿੰਨੇ ਦੁੱਧ ਨੂੰ, ਆਪਾਂ ਕੇਰਾਂ ਉਬਾਲਾ ਆ ਜਾਂਦਾ, ਬਸ ਆਪਾਂ ਲਾਹ ਕੇ ਰੱਖ ਦਿੰਨੇ ਦੁੱਧ। ਇਦਾਂ ਨਹੀਂ ਗਰਮ ਕਰਨਾ ਜੀ। ਮੈਂ ਕਰਦੀ ਨਹੀਂ, ਥੋੜਾ ਜਿਹਾ ਫਲੇਮ ਆਪਾਂ ਘੱਟ ਕਰ ਦੇਣਾ ਹੁੰਦਾ ਗੈਸ ਦਾ ਤੇ ਥੋੜਾ ਜਿਹਾ ਉਹਨੂੰ ਰਿੱਝਣ ਦਿਓ, ਫਿਰ ਮਲਾਈ ਥੋੜੀ ਜਿਹੀ ਮੋਟੀ ਆ ਜਾਂਦੀ ਆ ਉੱਪਰ ਦੁੱਧ ਦੇ। ਫਰਿੱਜ 'ਚ ਰੱਖ ਦਿਓ ਠੰਡਾ ਹੋਏ ਤੋਂ, ਤੇ ਫੇਰ ਸਵੇਰ ਨੂੰ ਮੋਟੀ ਮੋਟੀ ਮਲਾਈ ਲਹਿ ਜਾਂਦੀ ਦੁੱਧ ਤੋਂ। ਦੂਜੇ ਵਾਲੇ ਬਲੌਗ 'ਚ ਮੈਂ ਤੁਹਾਨੂੰ ਦਿਖਾਇਆ ਹੋਇਆ ਨਾ ਮਲਾਈ ਕਿੱਦਾਂ ਕੱਢਦੇ ਆ, ਉੱਦਾਂ ਕੱਢਦੀ ਹੁੰਦੀ ਆ ਮੈਂ। ਅਸੀਂ ਕਿਲੋ ਦੁੱਧ ਹੀ ਲੈਂਦੇ ਆ ਜੀ ਬਸ ਦਿਨ ਦਾ, ਉਹਦੇ 'ਚ ਹੀ ਮੈਂ ਘਿਓ ਜੋੜ ਲੈਂਦੀ ਆ ਵਾਧੂ। ਅਸੀਂ ਕਦੇ ਵੀ ਘਿਓ ਮੁੱਲ ਨਹੀਂ ਲਿੱਤਾ, ਅਸੀਂ ਘਰ ਦਾ ਬਣਾ ਕੇ ਖਾਂਦੇ ਆ ਜੀ। ਬਹੁਤ ਟਾਈਮ ਹੋ ਗਿਆ, 7-8 ਸਾਲ ਹੋ ਗਏ। ਥੋੜਾ ਥੋੜਾ ਜੋੜ ਵੀ ਲੈਂਦੀ ਹੁੰਨੀ ਆ, ਥੋੜਾ ਥੋੜਾ ਲਵਦੀਪ ਹੋਣੀ ਨਾਲ ਦੀ ਨਾਲ ਖਾ ਵੀ ਲੈਂਦੇ ਆ। ਇਦਾਂ ਨਹੀਂ ਮੈਂ ਜੋੜੀ ਹੋਈ ਜਾਂਦੀ। ਜੋੜ ਕੇ ਵੀ ਇੰਨਾ ਹੀ ਨਹੀਂ ਖਾਣਾ ਤੇ ਉਦਾਂ ਵੀ ਇੰਨਾ ਨਹੀਂ ਖਾਣਾ ਜੀ ਰੋਜ਼। ਦੇਖਿਓ, ਆ ਮੈਂ ਕੱਢ ਲਈ ਆ ਮੱਖਣੀ। ਜਿਹੜਾ ਆਹ ਵਾਲਾ ਦੁੱਧ ਬਚਿਆ ਵਾ ਵਿੱਚ, ਜਦੋਂ ਆਪਾਂ ਮੱਖਣੀ ਕੱਢ ਲੈਂਦੇ ਹਾਂ, ਦੁੱਧ ਜਿਹਾ ਬਚ ਜਾਂਦਾ ਨਾ, ਲੱਸੀ ਵੀ ਕਹਿ ਦਿੰਦੇ ਇਹਨੂੰ, ਪਰ ਇਹ ਲੱਸੀ ਨਹੀਂ ਹੈਗੀ, ਦੁੱਧ ਹੀ, ਕਿਉਂਕਿ ਮੈਂ ਇਹਨੂੰ ਜਾਗ ਨਹੀਂ ਲਾਇਆ ਹੈਗਾ, ਕਿਉਂਕਿ ਇਹ ਖੱਟੀ ਨਹੀਂ ਹੈਗੀ। ਇਹਨੂੰ ਹੁਣ ਮੈਂ ਇਹਦੇ 'ਚ ਪਨੀਰ ਕੱਢ ਕੇ ਦਿਖਾਉਂਗੀ। ਆਪਾਂ ਕੁਛ ਵੀ ਵੇਸਟ ਨਹੀਂ ਜਾਣ ਦੇਣਾ ਜੀ। ਆਹ ਦੇਖੋ ਜੀ, ਹੁਣ ਮੈਂ ਧਰਤਾ ਗੈਸ ਤੇ ਦੁੱਧ 'ਚ, ਤੇ ਇਹਦੇ 'ਚ ਮੈਂ ਪਾਉਂਗੀ ਵਿਨੇਗਰ। ਇਹ ਵਾਲਾ ਲਿਆਂਦਾ ਹੋਇਆ ਮੈਂ। ਪਨੀਰ ਬਣਾ ਲੈਂਦੀ ਹੁੰਦੀ ਇਦਾਂ ਮਲਾਈ ਕੱਢ ਕੇ ਥੋੜੇ ਜਿਹੇ ਦਿਨਾਂ ਬਾਅਦ ਹੀ। ਤੇ ਬਸ ਤੁਹਾਨੂੰ ਮੈਂ ਬਣਾ ਕੇ ਦਿਖਾਉਂਦੀ। ਜਦੋਂ ਆਪਾਂ ਉਬਾਲਾ ਆ ਜਾਂਦਾ ਦੁੱਧ ਨੂੰ, ਉਬਲਣ ਲੱਗ ਜੇ, ਉੱਪਰ ਹੀ ਨਹੀਂ ਵਿਨੇਗਰ ਪਾਉਣਾ ਹੈਗਾ। ਆਪਾਂ ਗੈਸ ਤੋਂ ਥੱਲੇ ਲਾਹ ਕੇ ਵਿਨੇਗਰ ਵਿੱਚ ਪਾਵਾਂਗੇ, ਫਿਰ ਵਧੀਆ ਪਨੀਰ ਬਣਦਾ। ਫਿਰ ਉਹ ਨਾ ਚੀੜਾ ਜਿਹਾ ਨਹੀਂ ਬਣਦਾ, ਥੋੜਾ ਸੌਫਟ ਬਣ ਜਾਂਦਾ ਜੀ।
ਆ ਦੇਖੋ ਜੀ, ਆ ਗਿਆ ਨਾ ਉਬਾਲਾ। ਹੁਣ ਇਦਾਂ ਕਰਕੇ ਮੈਂ ਗੈਸ ਤੋਂ ਥੱਲੇ ਲਾ ਲੂੰਗੀ ਇਦਾਂ। ਇਹਦੇ ਵਿੱਚ ਪਾਉਣੇ ਹੁਣ ਆਪਾਂ ਦੋ ਢੱਕਣ ਵਿਨੇਗਰ ਦੇ, ਇਦਾਂ ਕਰਕੇ, ਇੱਕ, ਉਹ ਦੋ, ਥੋੜਾ ਜਿਹਾ ਉੱਪਰ ਦੀ ਪੈ ਗਿਆ, ਸੌਰੀ। ਇਦਾਂ ਦੇਖੋ ਜੀ ਬਣਦਾ ਪਨੀਰ ਹੁਣ। ਆ ਦੇਖੋ ਜੀ, ਬਣ ਗਿਆ ਪਨੀਰ। ਇਹਨੂੰ ਆਪਾਂ ਹੁਣ ਛਾਣਾਂਗੇ। ਛਾਣਨੀ ਵਿੱਚ ਹੀ ਮੈਂ ਛਾਣ ਲੈਣਾ ਵਾ, ਕਿਉਂਕਿ ਮੈਂ ਕੱਪੜੇ ਵਿੱਚ ਨਹੀਂ ਛਾਣਨਾ ਤੇ ਮੇਰੇ ਕੋਲੇ ਉਹ ਹੈ ਨਹੀਂ ਪਨੀਰ ਕੱਢਣ ਵਾਲਾ ਜਿਹੜਾ ਨੱਪ ਕੇ ਜੇ, ਉਹ ਮੇਰਾ ਆਰਡਰ ਕੀਤਾ ਹੋਇਆ ਜੀ ਮੀਸ਼ੋ ਤੋਂ। ਫਿਰ ਮੈਂ ਤੁਹਾਨੂੰ ਉਹਦੇ ਵਿੱਚ ਵੀ ਕੱਢ ਕੇ ਦਿਖਾਉਂਗੀ। ਫਿਲਹਾਲ ਹੁਣ ਮੈਂ ਇਦਾਂ ਹੀ ਕੱਢੂੰਗੀ, ਕਿਉਂਕਿ ਇਹਦੀ ਭੁਰਜੀ ਬਣਾ ਲਾਂਗੇ ਆਪਾਂ। ਇਦਾਂ ਕੱਢ ਲੈਣਾ ਮੈਂ ਇਹਦੇ ਵਿੱਚ ਛਾਣਨੀ 'ਚ। ਫਿਰ ਆਪਾਂ ਇਹ 'ਚ ਪਾਵਾਂਗੇ ਠੰਡਾ ਪਾਣੀ, ਇਦਾਂ ਕਰਕੇ ਟੂਟੀ ਛੱਡ ਦੇਣੀ ਆ। ਦਿਖਾਉਂਦੀ ਆ ਤੁਹਾਨੂੰ ਮੈਂ, ਇੱਕ ਮਿੰਟ। ਦੇਖੋ ਜੀ ਇਦਾਂ, ਕਿਉਂਕਿ ਜਿਹੜਾ ਵਿਨੇਗਰ ਹੈ ਵਿੱਚ ਉਹ ਸਾਰਾ ਹੀ ਨਿਕਲ ਜੂਗਾ ਇਹਦਾ। ਇਦਾਂ ਕਰਕੇ ਕੱਢ ਦੇਣਾ। ਬਸ ਮੈਂ ਸ਼ਾਮ ਤੱਕ ਇਹਨੂੰ ਇਦਾਂ ਹੀ ਇੱਥੇ ਛਾਣਨੀ ਤੇ ਪਲੇਟ ਨਾਲ ਢੱਕ ਦੂੰਗੀ ਉੱਪਰ ਰੱਖ ਕੇ, ਤੇ ਇਹਨੇ ਸਾਰਾ ਪਾਣੀ ਨਿਕਲ ਜਾਣਾ। ਆ ਦੇਖੋ ਜੀ ਕਿੰਨਾ ਸੌਫਟ ਬਣਿਆ, ਦੇਖੋ ਪਨੀਰ, ਕਿਉਂਕਿ ਮੈਂ ਕੁਛ ਵੀ ਵੇਸਟ ਨਹੀਂ ਜਾਣ ਦਿੱਤਾ। ਇਹ ਮੇਰੇ ਤਰੀਕੇ ਆ ਜੀ। ਹਾਂਜੀ ਫਰੈਂਡ, ਜਿਹੜਾ ਆਪਾਂ ਮੱਖਣੀ ਕੱਢੀ ਸੀਗੀ ਮਲਾਈ ਤੋਂ, ਇਹਦਾ ਘਿਓ ਬਣਾਉਂਦੇ। ਮੈਂ ਥੋੜੀ ਦੇਰ ਇਹ ਰੱਖਿਆ ਸੀ ਫਰਿੱਜ ਦੇ ਵਿੱਚ, ਥੋੜੀ ਜਿਹੀ ਸੈੱਟ ਜੀ ਹੋ ਗਈ ਆ। ਹੁਣ ਆਪਾਂ ਬਣਾਉਂਦੇ ਇਹਦੀ ਦੇਸੀ ਘਿਓ ਬਣਾਉਂਦੇ ਆ। ਗੈਸ ਦਾ ਰੱਖਣਾ ਵਾ ਲੋ ਫਲੇਮ ਜੀ, ਕਿਉਂਕਿ ਥੱਲੇ ਨਾ ਲੱਗੇ। ਇਦਾਂ ਕਰਕੇ ਇਹਨੂੰ ਮੈਲਟ ਕਰਾਂਗੇ, ਫਿਰ ਤੁਹਾਨੂੰ ਦਿਖਾਉਂਦੇ ਸਾਰਾ ਪ੍ਰੋਸੈਸ ਕਿੱਦਾਂ ਹੁੰਦਾ। ਹਾਂਜੀ ਗਾਇਸ, ਹੁਣ ਧਰਤੀ ਆਪਾਂ ਮੱਖਣੀ ਗੈਸ ਦੇ ਉੱਪਰ ਤੇ ਹੌਲੀ ਹੌਲੀ ਹੋ ਰਹੀ ਹੈ ਮੈਲਟ। ਬਸ 15 ਕੁ ਮਿੰਟ ਲੱਗਦੇ ਆ ਜੀ ਇਦਾਂ ਘਿਓ ਕੱਢਣ ਤੇ। ਆਪਾਂ ਜਦੋਂ ਮਲਾਈ ਹੈ ਨਾ ਗਰਮ ਕਰ ਲੈਂਦੇ ਆ, ਕੱਢ ਕੇ ਮਲਾਈ ਸਿੱਧੀ ਧਰਦੇ ਆ ਗੈਸ ਤੇ, ਉਹਨੂੰ ਥੋੜਾ ਜ਼ਿਆਦਾ ਟਾਈਮ ਲੱਗਦਾ। ਇਹ ਤਾਂ 15 ਮਿੰਟਾਂ 'ਚ ਘਿਓ ਬਣ ਜਾਂਦਾ। ਆਹ ਦੇਖੋ ਗਾਇਸ, ਬਸ 5-7 ਮਿੰਟ ਹੀ ਹੋਇਆ ਮੈਨੂੰ ਧਰੇ ਨੂੰ ਉੱਪਰ। 5 ਜਾਂ 7 ਮਿੰਟਾਂ 'ਚ ਦੇਖ ਲਓ ਘਿਓ ਬਣ ਗਿਆ ਇੱਦਾਂ। ਬਸ 5 ਕੁ ਮਿੰਟ ਹੋਰ ਲੱਗਦੇ, 5 ਵੀ ਨਹੀਂ, ਘੱਟ ਹੀ ਲੱਗਣਗੇ। ਬਸ ਥੋੜਾ ਜਿਹਾ ਆਪਾਂ ਨਾ ਇਹਨੂੰ ਲਾਲ ਕਰਨਾ ਇੱਦਾਂ ਜੀ। ਹਾਂਜੀ, ਆ ਬਣ ਗਿਆ ਜੀ ਘਿਓ, ਦੇਖੋ ਇੱਧਰ।
ਇੱਦਾਂ ਅਜੇ ਵੀ ਰਿੱਝੀ ਜਾਂਦਾ, ਮੈਂ ਗੈਸ ਤੋਂ ਥੱਲੇ ਲਾਤਾ ਸੀ। ਇੱਧਰ ਦਿਖਾਉਣੀ ਤੁਹਾਨੂੰ, ਪ੍ਰਭੂ ਕੱਟ ਰਹੀ ਆ ਪਿਆਜ਼ ਸਬਜ਼ੀ ਲਈ। ਦੇਖੋ, ਅਲੱਗ-ਅਲੱਗ ਕੱਟਿਆ। ਇੱਦਾਂ ਰੱਖਣੀ ਆ ਜੀ ਉੱਪਰ ਚਾਹ ਪਾਉਣੀ, ਇਹਦੇ ਨਾਲ ਹੀ ਪੁਣ ਲੈਂਦੀ ਹੁੰਦੀ ਆ ਮੈਂ। ਉੱਪਰ ਇੱਕ ਕੱਪੜਾ ਇੱਦਾਂ ਰੱਖ ਲੈਂਦੀ ਹੁੰਦੀ, ਫਿਰ ਬਾਹਲਾ ਨਹੀਂ ਵਿੱਚ ਉਹ ਜਾਂਦਾ। ਆਹ ਦੇਖੋ ਜੀ, ਇੱਦਾਂ। ਆਹ ਦੇਖੋ, ਜਿਹੜਾ ਉਹ ਥੱਲੇ ਆਉਣ ਲੱਗ ਗਈਆਂ ਸਿੱਡੀਆਂ ਜਿਹੀਆਂ ਇੱਦਾਂ, ਇਹ ਨਹੀਂ ਵਿੱਚ ਆਪਾਂ ਪਾਉਣਾ, ਉਹ ਚੱਲਿਆ ਜਾਂਦਾ ਥੱਲੇ, ਕਿਉਂਕਿ ਜਿਹੜਾ ਆਪਾਂ ਘਿਓ ਰੱਖਣਾ ਹੋਵੇ, ਇਹ ਵਿੱਚ ਥੱਲੇ ਜਾਣ ਨਹੀਂ ਦੇਣਾ। ਇਹ ਆਪਾਂ ਖਾਣ ਲਈ ਨੱਪ ਕੇ ਘੁੱਟ ਕੇ ਇਹਦੇ ਚੋਂ ਘਿਓ ਕੱਢ ਲਾਂਗੇ, ਉਹ ਖਾਣ ਲਈ ਆਪਾਂ ਨਿੱਕੀ ਜਿਹੀ ਡੱਬੀ ਵਿੱਚ ਕੱਢ ਲਾਂਗੇ। ਆਹ ਦੇਖੋ, ਇੰਨਾ ਨਿਕਲਿਆ ਘਿਓ। 1.25 ਕਿੱਲੋ ਦਾ ਇਹ ਡੱਬਾ ਤੁਹਾਨੂੰ ਦਿਖਾਇਆ ਪਹਿਲਾਂ, ਡੱਬਾ ਥੋੜ੍ਹਾ ਜਿਹਾ ਸੀ ਵਿੱਚ। ਆਹ ਦੇਖੋ, ਇੱਦਾਂ ਛੋਟੀ ਜਿਹੀ ਡੱਬੀ 'ਚ ਇੱਦਾਂ ਇਹਨੂੰ ਕੱਢ ਲੈਣਾ, ਇੱਦਾਂ ਰੱਖ ਕੇ। ਇਸ ਤਰ੍ਹਾਂ ਮੈਂ ਨੱਪ ਨੱਪ ਕੇ ਘਿਓ ਕੱਢ ਲੂੰ ਇਹਦੇ 'ਚ।
ਇਹਦੇ ਵਿੱਚ ਆਪਾਂ 1 ਚਮਚਾ ਜਾਂ 2 ਚਮਚੇ ਸ਼ੱਕਰ ਦੇ ਪਾ ਕੇ ਚਾਹ ਨਾਲ ਖਾ ਸਕਦੇ ਆ, ਬਹੁਤ ਟੇਸਟੀ ਲੱਗਦਾ ਵਾ। ਆਹ ਦੇਖੋ ਜੀ, 3 ਕਿਲੋ ਵਾਲਾ ਡੱਬਾ ਵਾ ਜਿਹੜਾ ਮੈਂ ਘਿਓ ਬਣਾ ਕੇ ਰੱਖਿਆ ਹੋਇਆ ਵਾ। ਆਹ ਇੰਨਾ ਕੱਢਿਆ, ਆਹ ਆਪਾਂ ਨਿਚੋੜ ਕੇ ਕੱਢਿਆ ਵਾ। ਇਹਦੇ ਚੋਂ ਲਵਦੀਪ ਹੋਣੀ ਖਾਂਦੇ ਆ, ਇਹਦੇ ਚੋਂ ਖਾ ਲੈਂਦੇ, ਮੈਂ ਫੇਰ ਬਣਾ ਲੈਂਦੀ, ਖਾ ਲੈਂਦੇ, ਮੈਂ ਫੇਰ ਇੰਨਾ ਕੁ ਬਣਾ ਲੈਂਦੀ ਆ। ਆਹ ਮੇਰਾ ਰੱਖਿਆ ਹੋਇਆ ਵਾ ਇਦਾਂ ਹੀ। ਆਹ ਦੇਖੋ ਜੀ, ਇੱਕ ਮਿੰਟ ਮੈਂ ਤੁਹਾਨੂੰ ਦਿਖਾਉਂਦੀ ਆ। ਦਾਣੇਦਾਰ ਘਿਓ ਬਣਿਆ ਹੋਇਆ ਇਹ, ਦੇਖੋ, ਆਹ ਦੇਖੋ, ਦੇਖੋ, ਆਹ ਦੇਖੋ ਦਾਣੇਦਾਰ ਘਿਓ। ਹਾਂਜੀ ਗਾਇਸ, ਬਣਾ ਲਈ ਮੈਂ ਰੋਟੀ ਸਬਜ਼ੀ। ਆ ਬਣਾਈ ਆ ਪਨੀਰ ਦੀ ਭੁਰਜੀ ਤੇ ਬਣਾਈ ਆ ਦਾਲ ਪੀਲੀ ਜਿਹੀ ਹੁੰਦੀ ਜਿਹੜੀ ਮੂੰਗੀ, ਉਹ ਵਾਲੀ, ਤੇ ਆ ਚਾਵਲ ਸੀਗੇ ਤੇ ਰੋਟੀ। ਜੀ ਫਰੈਂਡ, ਮੇਰਾ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਜਰੂਰ ਦੱਸਿਓ ਤੇ ਕਮੈਂਟ ਕਰਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੇਰਾ ਤਰੀਕਾ ਘਿਓ ਬਣਾਉਣ ਦਾ ਤੁਹਾਨੂੰ ਕਿੱਦਾਂ ਦਾ ਲੱਗਿਆ, ਆਪਦਾ ਤਰੀਕਾ ਵੀ ਮੇਰੇ ਨਾਲ ਸ਼ੇਅਰ ਕਰਿਓ। ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। Bye bye guys.